ਪੰਜਾਬ ਪੁਲਿਸ ਵੱਲੋਂ ਨਸ਼ੇ ਵਿਰੁੱਧ ਚਲਾਈ ਮੁਹਿੰਮ ਤਹਿਤ ਅੰਮ੍ਰਿਤਸਰ ਵਿੱਚ ਵੀ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਜਾ ਕੇ ਸਰਚ ਆਪਰੇਸ਼ਨ ਅ, ਕੀਤੇ ਜਾ ਰਹੇ ਆ। ਇਸ ਸਮੇਂ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਗੁਮਟਾਲਾ ਦੀਆਂ ਦਿਖਾ ਦਿੰਦੇ ਆ, ਜਿੱਥੇ ਕਿ ਪੁਲਿਸ ਵੱਲੋਂ ਅ, ਸਰਚ ਆਪਰੇਸ਼ਨ ਅ, ਕੀਤਾ ਜਾ ਰਿਹਾ ਹੈ ਤੇ ਨਸ਼ੇ ਦੇ ਵਿਰੁੱਧ ਇਹ ਮੁਹਿੰਮ ਅ, ਜਾਰੀ ਕੀਤੀ ਗਈ ਹੈ, ਜਿਸ ਦੇ ਤਹਿਤ ਅ, ਉਹਨਾਂ ਵੱਲੋਂ ਜਗ੍ਹਾ ਜਗ੍ਹਾ ਤੇ ਜਾ ਕੇ ਅ, ਪੁੱਛਗਿੱਛ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਅੰਮ੍ਰਿਤਸਰ ਪੁਲਿਸ ਵੱਲੋਂ ਅੱਜ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਨੂੰ ਨਾਲ ਲੈ ਕੇ ਅੰਮ੍ਰਿਤਸਰ ਵਿੱਚ ਕੁਝ ਨਸ਼ਾ ਪ੍ਰਭਾਵਿਤ ਖੇਤਰਾਂ ਅੰਦਰ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੀਆਂ ਅ, ਤਸਵੀਰਾਂ ਤੁਹਾਨੂੰ ਅ, ਅ, ਦਿਖਾ ਰਹੇ ਹਾਂ। ਇਹ ਤਸਵੀਰਾਂ ਅੰਮ੍ਰਿਤਸਰ ਦੇ ਅ, ਗੁਮਟਾਲਾ ਦੀਆਂ ਤਮ- ਤਸਵੀਰਾਂ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅ, ਜੋ ਲਗਾਤਾਰ ਹੀ ਅ, ਪੁਲਿਸ ਅਧਿਕਾਰੀਆਂ ਵੱਲੋਂ ਅ, ਨਸ਼ਾ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਅ, ਸਰਚ ਕੀਤੀ ਜਾ ਰਹੀ ਹੈ ਅਤੇ ਇਸ ਸੰਬੰਧੀ ਅ, ਜਿਹੜੇ ਸੀਨੀਅਰ ਪੁਲਿਸ ਦੀਆਂ ਟੀਮਾਂ ਵੀ ਜਿਹੜੀਆਂ ਇੱਥੇ ਉਹ ਪਹੁੰਚੀਆਂ ਹੋਈਆਂ ਨੇ ਅਤੇ ਜਿਨ੍ਹਾਂ ਅ, ਘਰਾਂ ਦੇ ਵਿੱਚ ਪੁਲਿਸ ਨੂੰ ਸ਼ੱਕ ਲੱਗਦਾ ਹੈ ਕਿ ਸ਼ਾਇਦ ਇਹ ਨਸ਼ਾ ਵੇਚਦੇ ਹੋ ਸਕਦੇ ਆ, ਉਹਨਾਂ ਘਰਾਂ ਦੇ ਵਿੱਚ ਪੁਲਿਸ ਜਾ ਕੇ ਅ, ਤਲਾਸ਼ੀ ਕਰਦੇ ਹੋਈ ਵੀ ਦਿਖਾਈ ਦੇ ਰਹੀ ਹੈ।
ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਨਸ਼ਾ ਮੁਕਤੀ ਅ, ਬਾਰੇ ਵਾਰ ਅਗੇਂਸਟ ਡਰੱਗਸ ਦਾ ਨਾਰਾ ਦਿੱਤਾ ਗਿਆ, ਕੱਲ ਚੰਡੀਗੜ੍ਹ 'ਚ ਮੀਟਿੰਗ ਵੀ ਹੋਈ ਸੀ, ਉਹਦੇ ਤਹਿਤ ਅੱਜ ਸਾਰੇ ਪੰਜਾਬ 'ਚ ਹੀ ਇਹ ਕਾਰਡਨ ਤੇ ਸਰਚ ਆਪਰੇਸ਼ਨਸ ਹੋ ਰਹੇ ਆ ਡਰੱਗ ਦੇ ਖਿਲਾਫ। ਸੋ ਸਾਡੇ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਪੰਜ ਜਗ੍ਹਾ ਅਸੀਂ ਇੱਕ ਅ, ਜਿਹੜੇ ਆਪਰੇਸ਼ਨ ਚਲਾ ਰਹੇ ਆ। ਉਹਨਾਂ ਚੋਂ ਇੱਕ ਇੱਥੇ ਮੇਨ ਗੁਮਟਾਲਾ, ਜਿਹੜਾ ਥਾਣਾ ਕੈਂਟ ਦੇ ਵਿੱਚ ਵੈਸਟ ਸਬ ਡਿਵੀਜ਼ਨ ਦੇ ਵਿੱਚ ਪੈਂਦਾ, ਉੱਥੇ ਆਪਾਂ ਹਾਜ਼ਰ ਆ। ਮੇਨਲੀ ਅਸੀਂ ਸਾਰੇ ਮਾਰਕ ਕਰ ਰਹੇ ਹਾਂ ਕਿ ਜਿਹੜੇ ਬੰਦੇ ਸਸਪੈਕਟ ਨੇ, ਜਿਹੜੇ ਨਸ਼ਾ ਵਗੈਰਾ ਵੇਚਦੇ ਆ, ਉਹਨਾਂ ਦੀ ਸਰਚ ਕੀਤੀ ਜਾਵੇ, ਉਹਨਾਂ ਦੀ ਐਕਟੀਵਿਟੀਜ਼ ਬਾਰੇ ਪਤਾ ਕੀਤਾ ਜਾਵੇ, ਪਬਲਿਕ ਨਾਲ ਵੀ ਇੱਥੇ ਗੱਲਬਾਤ ਕੀਤੀ ਜਾਵੇ, ਸੋ that ਸਾਨੂੰ ਹੋਰ ਇਨਫੋਰਮੇਸ਼ਨ ਆਵੇ। ਇਸ ਤੋਂ ਇਲਾਵਾ ਜਿਹੜੀ ਤੁਹਾਡੇ ਨਾਲ ਮੈਂ ਮੇਨ ਗੱਲ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਝਾਤੀ ਮਾਰੀਏ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਜੋ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਹਦਾਇਤਾਂ, ਉਹਦੇ ਮੁਤਾਬਕ ਦੋ ਮਹੀਨੇ ਜਿਹੜੇ ਹੋਏ ਆ, ਫਰਵਰੀ ਦਾ ਮਹੀਨਾ ਤਾਂ ਅਠਾਈ ਦਾ ਹੁੰਦਾ ਹੈ, ਜਨਵਰੀ ਪੂਰੀ ਤੇ ਅ, ਫਰਵਰੀ, ਉਹ ਆਲਰੇਡੀ ਸਾਢੇ ਛੱਬੀ ਕਿਲੋ ਹੀਰੋਇਨ ਆਪਾਂ ਰਿਕਵਰ ਕਰ ਚੁੱਕੇ ਹਾਂ, ਜੋ ਕਿ ਸਪੈਸ਼ਲ ਆਪਰੇਸ਼ਨਸ ਰਾਹੀਂ, ਬਾਰਡਰ ਰਾਹੀਂ, ਡਰੋਨ ਰਾਹੀਂ ਆਈ ਹੈ ਔਰ ਬਾਰਾਂ ਪ੍ਰਾਪਰਟੀਆਂ ਅਸੀਂ ਫਰੀਜ਼ ਕੀਤੀਆਂ ਜਿਹੜੇ ਸਮਗਲਰਸ ਦੀਆਂ, ਜਿਹਦੀ ਵੈਲਿਊ ਤਕਰੀਬਨ ਚੁਰੰਜਾ ਲੱਖ ਰੁਪਏ ਹੈ। ਤਾਂ ਉਸ ਤੋਂ ਇਲਾਵਾ ਪੀਓਜ਼ ਜਿਹੜੇ ਹੈ, ਮੈਂ ਅੱਜ ਦੇਖ ਰਿਹਾ ਸੀ ਕਿ ਤਕਰੀਬਨ ਸੱਠ ਦੇ ਕਰੀਬ ਪੀਓਜ਼ ਜਿਹੜੇ ਐਨਡੀਪੀਐਸ ਦੇ ਭਗੌੜੇ ਆ, ਉਹ ਵੀ ਫੜੇ ਜਾ ਚੁੱਕੇ ਆ। ਤੋ ਕਾਫੀ ਅਸੀਂ ਇਹਨੂੰ ਅ, ਵਧੀਆ ਫੋਕਸ ਦੇ ਵਿੱਚ ਰੱਖ ਕੇ ਕਾਰਵਾਈ ਕੀਤੀ ਜਾ ਰਹੀ ਹੈ।